ਘਰ ਵਾਲੀ ਪੇਕਿਆਂ ਦਾ ਬਾਹਲਾ ਮੋਹ ਕਰਦੀ ਸੀ, ਆਪਦੇ ਭਰਾਵਾਂ ਦਾ ਬਾਹਲਾ ਮੋਹ ਕਰਦੀ ਸੀ। ਮਾਂ ਦੀ ਧੀ ਨੇ ਆਪਣੇ ਘਰ ਵਾਲੇ ਦੀ ਸਾਰੀ ਜ਼ਮੀਨ ਵੇਚ ਕੇ ਆਪਦੇ ਭਰਾਵਾਂ ਨੂੰ ਖਵਾ ਤੀ। ਘਰ ਵਾਲੇ ਨੂੰ ਜਮਾਂ ਨੰਗ ਕਰਤਾ, ਜਮਾਂ ਮਲੰਗ ਕਰਤਾ। ਸਹੁਰਿਆਂ ਨੇ ਜਵਾਈ ਨੂੰ ਪੈਰ ਦੀ ਜੁੱਤੀ ਬਣਾ ਲਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸਾਰੀ ਜ਼ਰੂਰ ਸੁਣਿਓ, ਬੜੇ ਲੋਕਾਂ ਦੇ ਇਹ ਕਹਾਣੀ ਕੰਮ ਆਉਣ ਵਾਲੀ ਆ ਤੇ ਇਸ ਕਹਾਣੀ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ। ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਇਸ ਬਾਈ ਕੋਲੇ 5 ਕਿੱਲੇ ਜ਼ਮੀਨ ਹੁੰਦੀ ਸੀ, ਪਰ ਅੱਜ ਇਸ ਬਾਈ ਕੋਲੇ ਇੱਕ ਮਰਲਾ ਵੀ ਨਹੀਂ ਰਿਹਾ। ਅੱਜ ਇਹ ਬਾਈ ਕਿਸੇ ਮਿਸਤਰੀ ਦੇ ਨਾਲ ਦਿਹਾੜੀ ਤੇ ਲੱਗਾ ਹੋਇਆ। ਅੱਜ ਇਸ ਬਾਈ ਨੂੰ ਆਪਦਾ ਪਰਿਵਾਰ ਪਾਲਣਾ ਵੀ ਔਖਾ ਹੋਇਆ ਪਿਆ। ਇਹ ਸਾਰਾ ਕੁਝ ਕਿਵੇਂ ਹੋਇਆ, ਇਹ ਤੁਸੀਂ ਸੁਣ ਕੇ ਇੱਕ ਵਾਰੀ ਹੈਰਾਨ ਹੋ ਜਾਓਗੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਅਸੀਂ ਦੋ ਭਰਾ ਸੀਗੇ, ਸਾਡੇ ਦੋਨਾਂ ਭਰਾਵਾਂ ਕੋਲੇ 10 ਕਿੱਲੇ ਜ਼ਮੀਨ ਸੀਗੀ, ਨਾਲ ਸਾਡੀ ਇੱਕ ਆਟਾ ਚੱਕੀ ਸੀਗੀ। ਸਾਡਾ ਬੜਾ ਸੋਹਣਾ ਕੰਮਕਾਜ ਸੀਗਾ। ਕਹਿੰਦਾ ਜਿਹੜਾ ਮੇਰਾ ਵੱਡਾ ਭਰਾ ਸੀਗਾ, ਉਹ ਵੀ ਬੜਾ ਸਿਆਣਾ ਬੰਦਾ ਸੀਗਾ, ਸੂਝਵਾਨ ਸੀਗਾ। ਉਹਨੇ ਸਾਰਾ ਘਰ ਦਾ ਕੰਮ ਸਿਰ ਤੇ ਚੱਕਿਆ ਹੋਇਆ ਸੀਗਾ, ਯਾਨੀ ਕਿ ਸਾਰੀ ਕਬੀਲਦਾਰੀ ਕਹਿੰਦਾ ਉਹਨੇ ਪੂਰੀ ਲੋਟ ਕਰਤੀ ਸੀ। ਕਹਿੰਦਾ ਮੇਰੇ ਵੱਡੇ ਭਰਾ ਦਾ ਵਿਆਹ ਹੁੰਦਾ, ਵਿਆਹ ਤੋਂ ਬਾਅਦ ਚਲੋ ਜੀ ਉਹਦੇ ਘਰੇ ਦੋ ਜਵਾਕ ਹੁੰਦੇ ਆ। ਮੇਰੇ ਵੱਡੇ ਭਰਾ ਦੇ ਵਿਆਹ ਤੋਂ 4 ਕੁ ਸਾਲਾਂ ਬਾਅਦ ਕਹਿੰਦਾ ਮੇਰਾ ਵਿਆਹ ਹੋ ਜਾਂਦਾ। ਬਾਈ ਕਹਿੰਦਾ ਵੀ ਜਦੋਂ ਮੇਰਾ ਵਿਆਹ ਹੋ ਜਾਂਦਾ, ਮਾੜੀ ਕਿਸਮਤ ਨੂੰ ਜਿਹੜੀ ਕਹਿੰਦਾ ਮੇਰੀ ਘਰ ਵਾਲੀ ਹੁੰਦੀ ਆ, ਉਹ ਆਪਦੇ ਪੇਕਿਆਂ ਦਾ ਕਹਿੰਦਾ ਬਾਹਲਾ ਮੋਹ ਕਰਦੀ ਹੁੰਦੀ ਹੱਦੋਂ ਜ਼ਿਆਦਾ। ਕਹਿੰਦਾ ਸਾਰਾ ਦਿਨ ਉਹਨੇ ਕੰਨ ਨਾਲ ਫੋਨ ਲਾਈ ਰੱਖਣਾ, ਕਦੇ ਆਪਦੀ ਮਾਂ ਨਾਲ ਫੋਨ ਤੇ ਗੱਲਾਂ ਕਰੀ ਜਾਇਆ ਕਰਨੀਆਂ, ਕਦੇ ਆਪਦੇ ਭਰਾਵਾਂ ਨਾਲ ਕਰੀ ਜਾਇਆ ਕਰਨੀਆਂ, ਕਦੇ ਆਪਦੀਆਂ ਭਰਜਾਈਆਂ ਨਾਲ ਕਰੀ ਜਾਇਆ ਕਰਨੀਆਂ। ਕਹਿੰਦਾ ਉਹਦਾ ਸਾਡੇ ਘਰ 'ਚ ਬਿਲਕੁਲ ਧਿਆਨ ਨਹੀਂ ਸੀਗਾ ਵੀ ਸਾਡੇ ਘਰ 'ਚ ਕੀ ਹੁੰਦਾ, ਕਿਵੇਂ ਹੁੰਦਾ, ਕੀ ਹਿਸਾਬ ਕਿਤਾਬ ਆ। ਕਹਿੰਦਾ ਸਾਡੇ ਘਰ ਦਾ ਨਿੱਕਾ ਨਿੱਕਾ ਭੇਤ ਉਹ ਪੇਕਿਆਂ ਨੂੰ ਦੇਣ ਲੱਗ ਗਈ। ਇਹ ਵੀ ਦੱਸਣ ਲੱਗ ਗਈ ਵੀ ਇਹਨੂੰ ਆਟਾ ਚੱਕੀ ਤੋਂ ਇੰਨੇ ਪੈਸੇ ਬਣਦੇ ਆ, ਇਹਨਾਂ ਦੀ ਫਸਲ ਇੰਨੇ ਦੀ ਹੁੰਦੀ ਆ, ਇਹਨਾਂ ਦਾ ਬੈਂਕ ਬੈਲੈਂਸ 5 ਲੱਖ ਪਿਆ, 7 ਲੱਖ ਪਿਆ। ਸਾਰਾ ਕਹਿੰਦਾ ਘਰ ਦਾ A to Z ਭੇਤ ਸਾਰਾ ਪੇਕਿਆਂ ਨੂੰ ਦੇਈ ਜਾਂਦੀ ਸੀ। ਕਹਿੰਦਾ ਵੀ ਹੁਣ ਜਿਹੜੇ ਮੇਰੇ ਸਾਲੇ ਸੀਗੇ, ਉਹ ਕਹਿੰਦਾ ਸਾਡੇ ਘਰ ਦੇ ਵਿੱਚ ਕਹਿੰਦਾ ਇੰਟਰਫੇਅਰ ਕਰਨ ਲੱਗ ਗਏ। ਕਹਿੰਦਾ ਹੁਣ ਸਾਲਿਆਂ ਨੇ ਤਾਂ ਸਾਡੇ ਘਰੇ ਆਏ ਕਰਨਾ ਸੀ ਆਪਦੀ ਭੈਣ ਕੋਲੇ, ਭਰਾਵਾਂ ਨੇ ਤਾਂ ਆਉਣਾ ਹੀ ਆਉਣਾ ਸੀਗਾ। ਕਹਿੰਦਾ ਚਲੋ ਜੀ, ਮੇਰੇ ਸਾਲਿਆਂ ਨੇ ਇੱਥੇ ਆਇਆ ਕਰਨਾ, ਦੋ ਤਿੰਨ ਤਿੰਨ ਦਿਨ ਸਾਡੇ ਘਰੇ ਰਿਹਾ ਕਰਨਾ, ਇੱਥੇ ਵੰਨ ਸਵੰਨੀਆਂ ਸਬਜ਼ੀਆਂ ਬਣਿਆ ਕਰਨੀਆਂ। ਕਦੇ ਮੇਰੀ ਘਰ ਵਾਲੀ ਨੇ ਕਹਿਣਾ ਵੀ ਮੇਰੇ ਤਾਂ ਭਰਾ ਮੀਟ ਖਾਂਦੇ ਆ, ਮੀਟ ਬਣਾਉਣਾ, ਅੱਜ ਜੇ ਕਰਨਾ, ਉਹ ਕਰਨਾ। ਕਹਿੰਦਾ ਵੀ ਹੁਣ ਜਿਹੜਾ ਮੇਰਾ ਵੱਡਾ ਭਰਾ ਸੀਗਾ, ਉਹ ਇਸ ਗੱਲ ਨੂੰ ਕਹਿੰਦਾ ਪਸੰਦ ਨਹੀਂ ਸੀ ਕਰਦਾ। ਕਹਿੰਦਾ ਮੇਰੇ ਵੱਡੇ ਭਰਾ ਨੇ ਮੈਨੂੰ ਕਿਹਾ ਕਰਨਾ ਵੀ ਤੂੰ ਮਾੜਾ ਮੋਟਾ ਸਿਆਣਾ ਬਣ, ਵੀ ਮੇਰੇ ਵੀ ਸਹੁਰੇ ਆਉਂਦੇ ਆ, ਠੀਕ ਆ, ਜਿਹੜੀਆਂ ਸਬਜ਼ੀਆਂ ਉਦੋਂ ਬਣਦੀਆਂ ਨੇ, ਉਹੀ ਸਬਜ਼ੀਆਂ ਤੁਸੀਂ ਆਪਦੇ ਜੋ ਤੇਰੇ ਸਹੁਰੇ ਆਉਂਦੇ ਉਦੋਂ ਬਣਾ ਲਿਆ ਕਰ, ਹਨਾ। ਵੀ ਮੀਟ ਸ਼ੀਟ ਆਪਣੇ ਘਰੇ ਨਾ ਕਦੀ ਚੱਲਿਆ, ਨਾ ਕਦੀ ਆਪਾਂ ਖਾਧਾ, ਆਪਾਂ ਨੂੰ ਕੀ ਲੋੜ ਆ ਲਿਆ ਲਿਆ ਕੇ ਖਵਾਉਣ ਦੀ, ਹਨਾ। ਵੀ ਜਦੋਂ ਆਪਾਂ ਹੀ ਨਹੀਂ ਆਪ ਮੀਟ ਖਾਂਦੇ, ਫਿਰ ਆਪਾਂ ਕਿਸੇ ਨੂੰ ਕਿਉਂ ਖਵਾਈਏ? ਕਹਿੰਦਾ ਇਸ ਗੱਲ ਤੇ ਮੇਰਾ ਵੱਡਾ ਭਰਾ ਬਿਲਕੁਲ ਸਹੀ ਸੀਗਾ ਵੀ ਜਦੋਂ ਆਪਾਂ ਆਪ ਹੀ ਨਹੀਂ ਖਾਂਦੇ, ਫਿਰ ਆਪਾਂ ਕਿਸੇ ਨੂੰ ਲਿਆ ਕੇ ਕਿਉਂ ਖਵਾਈਏ? ਕਹਿੰਦਾ ਚਲੋ ਜੀ, ਮੈਂ ਇੱਕ ਦੋ ਵਾਰੀ ਉਹਦੀ ਘਰ ਵਾਲੀ ਨੂੰ ਕਿਹਾ ਵੀ ਆਪਣੇ ਘਰੇ ਮੀਟ ਚੱਲਦਾ ਹੀ ਨਹੀਂ, ਆਪਾਂ ਕਦੇ ਮੀਟ ਖਾਧਾ ਹੀ ਨਹੀਂ, ਵੀ ਫਿਰ ਤੂੰ ਕਿਉਂ ਕਹਿੰਦੀ ਮੇਰੇ ਭਰਾ ਮੀਟ ਖਾਂਦੇ, ਮੀਟ ਬਣਾਈਏ, ਵੀ ਤੂੰ ਮੀਟ ਨਾ ਬਣਾਇਆ ਕਰ। ਕਹਿੰਦਾ ਅੱਗੋਂ ਮੇਰੀ ਘਰ ਵਾਲੀ ਕਹਿੰਦੀ ਵੀ ਤੁਸੀਂ ਨਹੀਂ ਖਾਂਦੇ ਫਿਰ ਕੀ ਹੋ ਗਿਆ, ਮੇਰੇ ਭਰਾ ਖਾਂਦੇ ਆ, ਮੈਂ ਤਾਂ ਬਣਾ ਕੇ ਖਵਾਉਂਗੀ, ਮੇਰੇ ਭਰਾ ਆਉਣਗੇ, ਮੈਂ ਤਾਂ ਉਹਨਾਂ ਦੀ ਕਦਰ ਕਰਨੀ ਹੈ, ਉਹਨਾਂ ਦੀ ਇੱਜ਼ਤ ਕਰਨੀ ਹੈ ਆਇਆਂ ਦੀ। ਚਲੋ ਜੀ, ਕਹਿੰਦਾ ਵੀ ਉਹ ਵੀ ਗੱਲ ਤੇ ਮਿੱਟੀ ਪੈ ਗਈ। ਕਹਿੰਦਾ ਪਰ ਜਿਹੜੇ ਹੁਣ ਮੇਰੇ ਸਾਲੇ ਸੀਗੇ, ਉਹ ਉਹਨਾਂ ਦਾ ਜਿਹੜਾ ਇੰਟਰਫੇਅਰ ਸੀ ਸਾਡੇ ਘਰ ਦੇ ਵਿੱਚ, ਕਹਿੰਦਾ ਉਹ ਹੌਲੀ ਹੌਲੀ ਵੱਧਦਾ ਜਾਂਦਾ ਸੀਗਾ।
ਸਾਡੇ ਹਰੇਕ ਕੰਮ ਦੇ ਵਿੱਚ ਉਹਨਾਂ ਨੇ ਦਖਲਅੰਦਾਜ਼ੀ ਕਰਨੀ ਸ਼ੁਰੂ ਕਰਤੀ, ਬਿਨਾਂ ਮੰਗੇ ਸਲਾਹਾਂ ਦੇਣੀਆਂ ਸ਼ੁਰੂ ਕਰਤੀਆਂ। ਕਹਿੰਦਾ ਜੇ ਮੈਂ ਸਹੁਰਿਆਂ ਤੇ ਜਾਇਆ ਕਰਨਾ, ਉੱਥੇ ਮੇਰੇ ਕੰਨ ਭਰਨੇ ਸ਼ੁਰੂ ਕਰਤੇ ਵੀ ਭਾਈਆ ਤੂੰ ਅੱਡ ਹੋ ਜਾ, ਤੇਰਾ ਵੱਡਾ ਭਰਾ ਤੈਨੂੰ ਖਾ ਜਾਊਗਾ, ਸਾਂਝੇ ਘਰ ਚੋਂ ਬੜੇ ਬੰਦੇ ਬੜਿਆਂ ਨੂੰ ਖਾ ਗਏ, ਤੂੰ ਸਾਰੇ ਘਰ ਦਾ ਹਿਸਾਬ ਰੱਖਿਆ ਕਰ, ਤੂੰ ਆਪਦੇ ਭਰਾ ਤੋਂ ਹਿਸਾਬ ਮੰਗਿਆ ਕਰ, ਜੇ ਕਰਿਆ ਕਰ, ਵੋ ਕਰਿਆ ਕਰ। ਕਹਿੰਦਾ ਬੜੇ ਉਹਨਾਂ ਮੇਰੇ ਕੰਨ ਭਰਨੇ। ਕਹਿੰਦਾ ਪਰ ਬਈ ਮੈਂ ਇੱਕ ਕੰਨ ਚੋਂ ਸੁਣਦਾ ਸੀ, ਦੂਜੇ ਕੰਨ ਚੋਂ ਕੱਢ ਦਿੰਦਾ ਸੀ, ਮੈਂ ਕੋਈ ਉਹਨਾਂ ਦੀ ਗੱਲ ਤੇ ਬਾਹਲਾ ਯਕੀਨ ਨਹੀਂ ਸੀ ਕਰਦਾ। ਕਹਿੰਦਾ ਹੌਲੀ ਹੌਲੀ ਮੇਰੇ ਸਾਲਿਆਂ ਨੇ ਮੇਰੇ ਤੋਂ ਪੈਸੇ ਉਧਾਰ ਮੰਗਣੇ ਸ਼ੁਰੂ ਕਰ ਲਏ। ਕਹਿੰਦਾ ਮੇਰੇ ਸਾਲਿਆਂ ਨੇ ਮੇਰੇ ਤੋਂ 1.5 ਲੱਖ ਰੁਪਈਆ ਮੰਗਿਆ ਵੀ ਉਧਾਰ ਸਾਨੂੰ ਵਿਆਜ ਤੇ 1.5 ਲੱਖ ਰੁਪਈਆ ਸਾਨੂੰ ਲੋੜ ਆ। ਕਹਿੰਦਾ ਸਾਡੇ ਕੋਲ ਵੀ ਉਦੋਂ 4 ਰੁਪਈਏ ਹੁੰਦੇ ਵੀ ਸੀਗੇ। ਬਾਈ ਕਹਿੰਦਾ ਵੀ ਮੈਂ ਕਿਹਾ ਵੀ ਕਿੰਨੇ ਟਾਈਮ ਲਈ ਉਧਾਰ ਪੈਸੇ ਚਾਹੀਦੇ ਆ? ਉਹ ਕਹਿੰਦੇ ਵੀ 2 ਕੁ ਮਹੀਨਿਆਂ ਲਈ ਚਾਹੀਦੇ ਆ। ਤੇ ਬਾਈ ਕਹਿੰਦਾ ਵੀ ਮੈਂ ਆਪਦੇ ਵੱਡੇ ਭਰਾ ਤੋਂ ਚੋਰੀ 1.5 ਲੱਖ ਰੁਪਈਆ ਉਹਨਾਂ ਨੂੰ ਵਿਆਜ ਤੇ ਦੇ ਬੈਠਾ। ਮੈਂ ਕਿਹਾ ਵੀ ਐਵੇਂ ਕਿਤੇ ਵੱਡਾ ਭਰਾ ਨਾ ਨਾ ਕਰ ਦੇ ਹਨਾ, ਇੱਧਰ ਮੇਰੇ ਸਹੁਰਿਆਂ ਦਾ ਕੰਮ ਆ, ਬਾਅਦ 'ਚ ਮੇਰੀ ਘਰ ਵਾਲੀ ਕਲੇਸ਼ ਪਾਊਗੀ ਘਰੇ ਹਨਾ, ਵੀ ਘਰੇ ਬਖੇੜਾ ਹੋਊਗਾ, ਕੋਈ ਫਾਇਦਾ ਨਹੀਂਗਾ। ਕਹਿੰਦਾ ਮੈਂ ਸੋਚੀ ਤਾਂ ਸਿਆਣੀ ਗੱਲ ਵੀ ਚੱਲ 2 ਮਹੀਨੇ ਨੂੰ ਪੈਸੇ ਮੁੜ ਆਉਣੇ ਆ, ਕੋਈ ਗੱਲ ਨਹੀਂ, ਵੀ ਇਸ ਗੱਲ ਤੇ ਮਿੱਟੀ ਪੈ ਜਾਊ। ਕਹਿੰਦਾ ਮੈਂ ਮਾੜੀ ਕਿਸਮਤ ਨੂੰ 1.5 ਲੱਖ ਰੁਪਈਆ ਕਹਿੰਦਾ ਆਪਦੇ ਸਾਲਿਆਂ ਨੂੰ ਦੇ ਬੈਠਾ ਵਿਆਜ ਤੇ। ਕਹਿੰਦਾ ਵੀ 2 ਮਹੀਨੇ ਵੀ ਲੰਘ ਗਏ, 4 ਵੀ ਲੰਘ ਗਏ, 6 ਵੀ ਲੰਘ ਗਏ, ਸਾਲ ਲੰਘ ਗਿਆ। ਕਹਿੰਦਾ ਵੀ ਮੈਂ ਆਪਦੀ ਘਰ ਵਾਲੀ ਨੂੰ ਕਿਹਾ ਕਰਨੇ ਪੈਸੇ ਮੁੜਾ। ਕਹਿੰਦਾ ਮੇਰੀ ਘਰ ਵਾਲੀ ਨੇ ਉਹਨੂੰ ਫੋਨ ਕਰਨਾ ਕਰਨਾ ਆਪਦੇ ਭਰਾਵਾਂ ਨੂੰ, ਉਹਨਾਂ ਨੇ ਲਾਰੇ ਲੱਪੇ ਲਾਈ ਜਾਇਆ ਕਰਨੇ। ਜੇ ਉਹਨਾਂ ਨੂੰ ਮੈਂ ਆਪਦੇ ਸਾਲਿਆਂ ਨੂੰ ਮੈਂ ਪੁੱਛਣਾ ਵੀ ਪੈਸੇ ਬਈ ਮੇਰੇ, ਕਹਿੰਦਾ ਅੱਗੋਂ ਉਹਨਾਂ ਨੇ ਕਹਿ ਦਿਆ ਕਰਨਾ ਵੀ ਸਾਡੀ ਭੈਣ ਨਾਲ ਗੱਲ ਹੋ ਗਈ। ਕਹਿੰਦਾ ਵੀ ਮੈਂ ਤਾਂ ਵਿਚਾਲੇ ਫਸ ਗਿਆ। ਕਹਿੰਦਾ ਹੌਲੀ ਹੌਲੀ ਬਈ ਮੇਰੇ ਭਰਾ ਨੂੰ ਪਤਾ ਲੱਗ ਗਿਆ ਵੀ ਲਿਮਟ ਚੋਂ ਕਢਾ ਕੇ 1.5 ਲੱਖ ਰੁਪਈਆ ਮੇਰੇ ਛੋਟੇ ਭਰਾ ਨੇ ਵਰਤਿਆ। ਕਹਿੰਦਾ ਵੀ ਜਦੋਂ ਉਹਨੇ ਮੈਨੂੰ ਪੁੱਛਿਆ ਵੀ ਆਹ 1.5 ਲੱਖ ਰੁਪਈਏ ਦੀ ਐਂਟਰੀ ਵੱਜੀ ਹੋਈ ਆ, ਕਢਾਇਆ ਹੋਇਆ, ਕਿਹਨੇ ਕਢਾਇਆ? ਕਹਿੰਦਾ ਵੀ ਫਿਰ ਮੈਂ ਮੰਨ ਗਿਆ ਵੀ ਇਸ ਤਰ੍ਹਾਂ ਕਰਕੇ ਮੇਰੇ ਸਹੁਰਿਆਂ ਨੂੰ ਲੋੜ ਸੀਗੀ 1.5 ਲੱਖ ਦੀ ਤੇ ਉਹਨਾਂ ਨੇ ਵਿਆਜ ਤੇ ਫੜੇ ਆ, ਵੀ ਉਹ ਦੇ ਦੇਣਗੇ। ਕਹਿੰਦਾ ਮੇਰਾ ਭਰਾ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਜੇ ਤੂੰ ਦੇ ਦਿੱਤੇ ਆ ਤਾਂ ਕੋਈ ਗੱਲ ਨਹੀਂ, ਵੀ ਦੇਣਗੇ ਕਦੋਂ ਇਹ ਗੱਲ ਮੈਨੂੰ ਦੱਸ। ਕਹਿੰਦਾ ਮੈਂ ਕਿਹਾ ਵੀ ਕੋਈ ਗੱਲ ਨਹੀਂ, 6 ਮਹੀਨੇ ਤੱਕ ਦੇ ਦੇਣਗੇ। ਕਹਿੰਦਾ ਵੀ 6 ਮਹੀਨੇ ਵੀ ਲੰਘ ਗਏ, ਮੁੱਕਦੀ ਗੱਲ 2 ਸਾਲ ਲੰਘ ਗਏ। ਕਹਿੰਦਾ ਵੀ ਜਦੋਂ 2 ਸਾਲ ਲੰਘ ਗਏ, ਨਾ ਕੋਈ ਉਹਨਾਂ ਨੇ ਵਿਆਜ ਦਿੱਤੀ, ਨਾ ਕੋਈ ਉਹਨਾਂ ਨੇ ਪੈਸਾ ਮੋੜਿਆ। ਕਹਿੰਦਾ ਇਸ ਗੱਲੋਂ ਫਿਰ ਮੇਰਾ ਵੱਡਾ ਭਰਾ ਕਹਿੰਦਾ ਮੇਰੇ ਨਾਲ ਬੋਲ ਪਿਆ। ਉਹ ਕਹਿੰਦਾ ਵੀ ਤੂੰ ਬਿਨਾਂ ਪੁੱਛੇ ਤਾਂ ਪੈਸੇ ਦੇ ਦਿੱਤੇ, ਮੈਂ ਤਾਂ ਵੀ ਨਹੀਂ ਬੋਲਿਆ। ਦੂਜੀ ਗੱਲ ਤੂੰ ਕਿਹਾ ਵਿਆਜ ਤੇ ਦਿੱਤੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਕਹਿੰਦਾ ਵੀ ਹੁਣ ਤੇਰੇ ਸਾਲੇ ਲਾਰੇ ਲਾਈ ਜਾਂਦੇ ਆ, ਨਾ ਵਿਆਜ ਦਿੰਦੇ ਆ, ਨਾ ਮੂਲ ਦਿੰਦੇ, ਵੀ ਇਹ ਤਾਂ ਪੈਸੇ ਡੁੱਬਣਗੇ। ਕਹਿੰਦਾ ਵੀ ਜਦੋਂ ਮੇਰੇ ਭਰਾ ਨੇ ਆਹ ਗੱਲ ਕੀਤੀ, ਕਹਿੰਦਾ ਅੱਗੋਂ ਮੇਰੀ ਘਰ ਵਾਲੀ ਬੋਲਣ ਲੱਗ ਗਈ ਵੀ ਤੂੰ ਮੇਰੇ ਭਰਾ ਨੂੰ ਵੱਧ ਘੱਟ ਬੋਲਦਾ, ਜੇ ਬੋਲਦਾ, ਵੋ ਬੋਲਦਾ। ਕਹਿੰਦਾ ਬਾਈ ਇਸੇ ਗੱਲੋਂ ਬਸ ਘਰੇ ਕਲੇਸ਼ ਖੜ੍ਹਾ ਹੋ ਗਿਆ। ਕਹਿੰਦਾ ਘਰੇ ਸਾਡੇ ਉਹ 1.5 ਲੱਖ ਰੁਪਏ ਨੂੰ ਲੈ ਕੇ ਇੰਨਾ ਕੁ ਕਲੇਸ਼ ਪੈਣ ਲੱਗ ਗਿਆ ਵੀ ਗੱਲਾਂ ਛੱਡ ਦੇ। ਪਰ ਕਹਿੰਦਾ ਵੀ ਮੇਰੇ ਸਾਲਿਆਂ ਨੇ ਦੁੱਕੀ ਨਹੀਂ ਮੋੜੀ। ਕਹਿੰਦਾ ਉਹ ਸਾਲਿਆਂ ਨੂੰ 1.5 ਲੱਖ ਦੇਣ ਦੇ ਚੱਕਰ 'ਚ ਕਹਿੰਦਾ ਮੇਰਾ ਭਰਾ ਕਹਿੰਦਾ ਮੇਰੇ ਨਾਲੋਂ ਅੱਡ ਹੋ ਗਿਆ। ਕਹਿੰਦਾ ਸ਼ਾਇਦ ਮੇਰਾ ਭਰਾ ਅੱਡ ਨਾ ਹੀ ਹੁੰਦਾ, ਕਹਿੰਦਾ ਪਰ ਮੇਰੀ ਜਿਹੜੀ ਘਰ ਵਾਲੀ ਸੀ, ਕਹਿੰਦਾ ਵੀ ਉਹਦੀ ਜ਼ਬਾਨ ਬਾਹਲੀ ਚੱਲਦੀ ਸੀ, ਕਹਿੰਦਾ ਇਹ ਬਾਹਲਾ ਗਲਤ ਬੋਲਦੀ ਸੀ ਮੇਰੇ ਭਰਾ ਨੂੰ ਤੇ ਮੇਰੀ ਭਰਜਾਈ ਨੂੰ। ਬਾਈ ਕਹਿੰਦਾ ਵੀ ਫਿਰ ਸਾਨੂੰ ਉਹਨਾਂ ਨੇ ਅੱਡ ਕਰਤਾ, ਸਾਡੀ ਖੇਤੀ ਵੀ ਅੱਡ ਕਰਤੀ, ਸਾਨੂੰ ਘਰੋਂ ਬਾਹਰ ਵੀ ਅੱਡ ਕਰਤਾ। ਕਹਿੰਦਾ ਹੁਣ ਜਿਹੜੀ ਮੇਰੀ ਘਰ ਵਾਲੀ ਸੀ, ਇਹਨੂੰ ਪੇਕਿਆਂ ਤੋਂ ਉਂਗਲਾਂ ਲੱਗਦੀਆਂ ਸੀਗੀਆਂ, ਇਹਦੇ ਭਰਾ ਇਹਨੂੰ ਉਂਗਲਾਂ ਲਾਉਂਦੇ ਸੀਗੇ। ਕਹਿੰਦਾ ਵੀ ਇਹਨੇ ਇਹ ਰੱਟਾ ਪਾ ਲਿਆ ਵੀ ਮੈਂ ਤਾਂ ਇੱਥੇ ਰਹਿਣਾ ਹੀ ਨਹੀਂਗਾ, ਵੀ ਤੂੰ ਜ਼ਮੀਨ ਵੇਚ, ਆਪਾਂ ਇੱਥੋਂ ਚਲੇ ਜਾਣਾ, ਆਪਾਂ ਨਹੀਂ ਇੱਥੇ ਰਹਿਣਾ। ਕਹਿੰਦਾ ਮੈਂ ਬਥੇਰਾ ਚਿਰ ਅੜਿਆ ਰਿਹਾ, ਕਹਿੰਦਾ ਪਰ ਮੇਰੀ ਪੇਸ਼ ਨਹੀਂ ਗਈ। ਕਹਿੰਦਾ ਬਾਈ ਕਹਿੰਦਾ ਹਾਰ ਕੇ ਮੇਰੀ ਘਰ ਵਾਲੀ ਨੇ ਉਹ 5 ਕਿੱਲੇ ਜ਼ਮੀਨ ਵਿਕਾ ਕੇ ਛੱਡੀ। ਘਰ ਬੂਹਾ ਵਿਕਾ ਤਾ, ਇੱਥੋਂ ਜ਼ਮੀਨ ਵਿਕਾ ਕੇ ਕਹਿੰਦਾ ਜਾ ਕੇ ਆਪਦੇ ਪੇਕਿਆਂ ਦੇ ਪਿੰਡ ਜ਼ਮੀਨ ਲੈ ਤੀ। ਕਹਿੰਦਾ ਵੀ ਜਦੋਂ ਪੇਕਿਆਂ ਦੇ ਪਿੰਡ ਜ਼ਮੀਨ ਲੈ ਤੀ, ਕਹਿੰਦਾ ਬਾਈ, ਕਹਿੰਦਾ ਹੁਣ ਉੱਥੇ ਮੈਂ ਇਕੱਲਾ ਸੀਗਾ, ਕਦੇ ਇਹਦੇ ਭਰਾ ਆ ਜਾਇਆ ਕਰਨ, ਕਦੇ ਇਹਦਾ ਪਿਓ ਸਾਡੇ ਘਰੇ ਆ ਜਾਇਆ ਕਰੇ, ਕਦੀ ਮਾਂ ਆ ਜਾਇਆ ਕਰੇ। ਕਹਿੰਦਾ ਇੱਥੋਂ ਤੱਕ ਕਿ ਸਾਡੇ ਘਰੋਂ ਸਬਜ਼ੀਆਂ ਬਣ ਬਣ ਕੇ ਕਹਿੰਦਾ ਪੇਕਿਆਂ ਦੇ ਘਰੇ ਜਾਂਦੀਆਂ ਸੀ। ਕਹਿੰਦਾ ਹੁਣ ਇੱਕੋ ਤਾਂ ਪਿੰਡ ਸੀਗਾ। ਕਹਿੰਦਾ ਇਹਨੇ ਮਾਂ ਦੀ ਧੀ ਨੇ ਕਦੇ ਮੀਟ ਬਣਾ ਕੇ ਆਪਦੇ ਭਰਾਵਾਂ ਵਾਸਤੇ ਘਰੇ ਘੱਲਿਆ ਕਰਨਾ, ਕਦੇ ਅੱਜ ਆਹ ਸਬਜ਼ੀ ਮੈਂ ਭਰਾਵਾਂ ਵਾਸਤੇ ਘੱਲਣੀ ਹੈ, ਕਦੇ ਜੇ ਕਰਨੀ ਹੈ, ਉਹ ਕਰਨੀ ਹੈ। ਕਹਿੰਦਾ ਜਿਹੜੇ ਮੇਰੇ ਸਹੁਰੇ ਸੀ ਵੀ ਕਹਿੰਦਾ ਵੀ ਉਹ ਸਿਰੇ ਦੇ ਨੰਗ ਸੀਗੇ, ਉਹਨਾਂ ਨੂੰ ਖਾਣ ਬਣ ਗਿਆ ਸੀ ਵੀ ਹੁਣ ਖਾਣ ਵਧੀਆ ਬਣ ਗਿਆ, ਵੀ ਪ੍ਰਾਹੁਣਾ ਸਾਡਾ ਸਾਡੇ ਪਿੰਡ ਆ ਗਿਆ। ਕਹਿੰਦਾ ਵੀ ਉਹਨਾਂ ਨੂੰ ਨਜ਼ਾਰੇ ਸੀਗੇ। ਕਹਿੰਦਾ ਹੌਲੀ ਹੌਲੀ ਮੇਰੀ ਘਰ ਦੀ ਨੇ, ਜੇ ਮੈਂ ਘਰੇ ਆੜ੍ਹਤੀ ਤੋਂ ਲਿਆ ਕੇ 25,000 ਰੁਪਇਆ ਰੱਖਿਆ ਕਰਨਾ, 5000 ਆਸੇ-ਪਾਸੇ ਕਰ ਦਿਆ ਕਰਨਾ, ਕਦੇ 2000 ਕਰ ਦਿਆ ਕਰਨਾ, ਕਦੇ 3500 ਕਰ ਦਿਆ ਕਰਨਾ, ਇਸ ਤਰ੍ਹਾਂ ਉਲਟ ਪੁਲਟ ਪੈਸਿਆਂ ਦੀ ਕਰਨ ਲੱਗ ਗਈ ਤੇ ਮੇਰੇ ਤੋਂ ਚੋਰੀ ਛੱਪੀ ਕਹਿੰਦਾ ਭਰਾਵਾਂ ਨੂੰ ਪੈਸੇ ਦੇਣ ਲੱਗ ਗਈ। ਕਹਿੰਦਾ ਵੀ ਜਦੋਂ ਹੁਣ ਬੰਦੇ ਦੀ ਘਰ ਵਾਲੀ ਚੋਰ ਹੋ ਜੇ ਹਨਾ, ਘਰ ਵਾਲੀ ਦੀ ਨੀਤ 'ਚ ਫਰਕ ਪੈ ਜੇ, ਕਹਿੰਦਾ ਵੀ ਫਿਰ ਉੱਥੇ ਤਾਂ ਕਰਜ਼ਾ ਚੜੂਗਾ ਹੀ ਚੜੂਗਾ, ਫਿਰ ਬੰਦਾ ਕੀ ਕਰੂਗਾ ਹਨਾ। ਵੀ ਜੇ ਬੰਦੇ ਨੇ ਘਰੇ ਲਿਆ ਕੇ ਪੈਸੇ ਰੱਖੇ ਆ, ਫਸਲ ਵੇਚ ਕੇ ਘਰੇ ਪੈਸੇ ਰੱਖੇ ਆ ਤੇ ਉਹ ਪੈਸੇ ਮੰਨ ਲਓ ਆਸੇ-ਪਾਸੇ ਹੋਣ ਲੱਗ ਜਾਂਦੇ, ਕਹਿੰਦਾ ਫਿਰ ਤੁਹਾਨੂੰ ਪਤਾ ਹੀ ਹੈ। ਕਹਿੰਦਾ ਵੀ ਹੌਲੀ ਹੌਲੀ ਕਹਿੰਦਾ ਕੰਮ ਕਰਜ਼ਾਈ ਹੋਣ ਲੱਗ ਗਿਆ। ਕਹਿੰਦਾ ਫਿਰ ਮੇਰੀ ਘਰ ਵਾਲੀ ਨੇ ਇਸ ਗੱਲ ਦਾ ਰੱਟਾ ਪਾ ਲਿਆ ਵੀ ਗੱਡੀ ਕਢਾਉਣੀ ਆ। ਕਹਿੰਦਾ ਭਰਾਵਾ ਹੁਣ ਝੁੱਗੇ 'ਚ 5 ਕਿੱਲੇ ਜ਼ਮੀਨ, 15 ਲੱਖ ਦੀ ਗੱਡੀ ਕਢਾ ਲਈ, ਮੁੜ ਕੇ ਉਹਦੀਆਂ ਕਿਸ਼ਤਾਂ ਕਹਿੰਦਾ ਮਸਾਂ ਮਰ ਕੇ ਤਾਰਿਆ ਕਰੀਏ। ਕਹਿੰਦਾ ਉਹ ਗੱਡੀ ਮੇਰੇ ਸਾਲੇ ਦੱਬੀ ਫਿਰਿਆ ਕਰਨ, ਕਦੇ ਐਂ ਨੂੰ ਲੰਘ ਜਾਇਆ ਕਰਨਾ, ਕਦੇ ਐਂ ਨੂੰ ਲੰਘ ਜਾਇਆ ਕਰਨਾ। ਕਹਿੰਦਾ ਉਹ ਮੇਰੇ ਸਾਲੇ ਨੇ ਗੱਡੀ ਦੱਬੀ ਫਿਰਿਆ ਕਰਨੀ, ਕਦੇ ਉਹਨਾਂ ਨੇ ਮੋਟਰਸਾਈਕਲ ਮੰਗ ਕੇ ਲੈ ਜਾਇਆ ਕਰਨਾ। ਕਹਿੰਦਾ ਇੱਕ ਦੋ ਮੱਝਾਂ ਸੀਗੀਆਂ, ਕਹਿੰਦਾ ਉਹ ਵੀ ਵੇਚ ਕੇ ਇਹਨੇ ਆਪਦੇ ਪੇਕਿਆਂ ਨੂੰ ਪੈਸੇ ਖਵਾ ਦਿੱਤੇ। ਕਹਿੰਦਾ ਫਿਰ ਹੌਲੀ ਹੌਲੀ ਅੱਧਾ ਕਿੱਲਾ ਜ਼ਮੀਨ ਵਿਕੀ, ਫਿਰ ਕਿੱਲਾ ਵਿਕੀ। ਕਹਿੰਦਾ ਮੈਨੂੰ ਇਹ ਨਹੀਂ ਸਮਝ ਆਇਆ ਵੀ ਜਿਹੜੀ ਮੇਰੀ ਜ਼ਮੀਨ ਵਿਕਦੀ ਰਹੀ ਵੀ ਉਹਦੇ ਪੈਸੇ ਜਾਂਦੇ ਕਿੱਥੇ ਰਹੇ। ਕਹਿੰਦਾ ਉਦੋਂ ਵੀ ਸਸਤੇ ਭਾਅ ਸੀ ਜ਼ਮੀਨਾਂ ਦੇ, 7-8 ਲੱਖ ਨੂੰ ਜ਼ਮੀਨ ਹੁੰਦੀ ਸੀ ਕਹਿੰਦਾ ਉਦੋਂ। ਕਹਿੰਦਾ ਭਰਾਵਾ ਇਸ ਤਰ੍ਹਾਂ ਭੁਰਦੀ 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 ਕਹਿੰਦਾ 8-9 ਸਾਲਾਂ 'ਚ ਕਹਿੰਦਾ ਉਹ 5 ਕਿੱਲੇ ਕਹਿੰਦਾ ਬਿਲੇ ਲੱਗ ਗਈ। ਤੇ ਕਹਿੰਦਾ ਉਹ 5 ਕਿੱਲਿਆਂ ਦੇ ਅਜੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਉਹ ਪੈਸਾ ਕਿੱਥੇ ਗਿਆ, ਕਿਉਂਕਿ ਕਹਿੰਦਾ ਦੇਣਾ ਲੈਣਾ ਇੰਨਾ ਕੁ ਹੋ ਜਾਂਦਾ ਸੀਗਾ ਵੀ ਫਸਲ ਤੇ ਕਹਿੰਦਾ ਕੰਮ ਬਈ ਲੋਟ ਹੀ ਨਹੀਂ ਸੀ ਆਉਂਦਾ। ਇੱਕ ਕਹਿੰਦਾ ਜ਼ਮੀਨ ਹੌਲੀ ਦਬਾਤੀ, ਫਸਲ ਉਹਦੇ 'ਚ ਇੰਨੀ ਚੱਜ ਦੀ ਹੁੰਦੀ ਨਹੀਂ ਸੀਗੀ। ਕਹਿੰਦਾ ਬਈ ਉਹ ਜ਼ਮੀਨ ਭੁਰਦੀ ਭੁਰਦੀ ਕਹਿੰਦਾ ਬਈ ਉਹ 5 ਦੇ 5 ਕਿੱਲੇ ਕਹਿੰਦਾ ਬਿਲੇ ਲੱਗ ਗਏ, ਕੁਛ ਦੇਣੇ ਲੈਣੇ ਇਹਨਾਂ ਨੂੰ ਦੇ ਦਿੱਤੇ ਤੇ ਕੁਛ ਕਹਿੰਦਾ ਮੇਰੇ ਸਹੁਰੇ ਖਾ ਗਏ। ਕਹਿੰਦਾ ਵੀ ਜਮਾਂ ਨੰਗ ਕਰਤਾ। ਕਹਿੰਦਾ ਇਸ ਟਾਈਮ ਤੇ ਸਾਡੇ ਕੋਲੇ ਕਹਿੰਦਾ ਆਪਦਾ ਘਰ ਵੀ ਨਹੀਂ ਹੈਗਾ। ਕਹਿੰਦਾ ਬਈ ਹੁਣ ਮੈਂ ਕਿਰਾਏ ਤੇ ਬੈਠਾ ਤੇ ਬਾਈ ਕਹਿੰਦਾ ਹੁਣ ਮੈਂ ਮਿਸਤਰੀ ਦੇ ਨਾਲ ਦਿਹਾੜੀ ਤੇ ਜਾਨਾ। ਤੇ ਬਾਈ ਕਹਿੰਦਾ ਸੀ ਵੀ ਮੇਰਾ ਮਕਸਦ ਇੱਕੋ ਸੀਗਾ ਵੀ ਇਹ ਸਟੋਰੀ ਵੱਧ ਤੋਂ ਵੱਧ ਲੋਕ ਜ਼ਰੂਰ ਸੁਣਨ, ਵੀ ਕਦੇ ਵੀ ਆਪਦਾ ਪਿੰਡ ਛੱਡ ਕੇ ਸਹੁਰਿਆਂ ਦੇ ਪਿੰਡ ਨਾ ਜਾਓ, ਕਦੇ ਵੀ ਆਪਦੇ ਭਰਾ ਨੂੰ ਨਾ ਛੱਡੋ, ਕਦੇ ਵੀ ਘਰ ਵਾਲੀ ਪਿੱਛੇ ਲੱਗ ਕੇ ਜ਼ਮੀਨ ਨਾ ਵੇਚੋ। ਕਹਿੰਦਾ ਕੁਝ ਕੁ ਘਰ ਵਾਲੀਆਂ ਦੇ ਦਿਮਾਗ 'ਚ ਐਡਾ ਕੁ ਫਰਕ ਪਿਆ ਹੁੰਦਾ ਕਿ ਆਪਦੇ ਘਰ ਬਾਰੇ ਬਿਲਕੁਲ ਨਹੀਂ ਸੋਚਦੀਆਂ, ਬਸ ਜੋ ਕੁਛ ਕਹਿੰਦਾ ਉਹਨਾਂ ਨੂੰ ਪੇਕੇ ਹੀ ਲੱਗਦੇ ਵੀ ਸਾਡੇ ਲਈ ਸਾਰਾ ਕੁਛ ਸਾਡੇ ਪੇਕੇ ਹੀ ਨੇ। ਕਹਿੰਦਾ ਵੀ ਮੈਂ ਬਥੇਰਾ ਰੋਕਿਆ ਵੀ ਆਪਾਂ ਗੱਡੀ ਕੀ ਕਰਨੀ 15 ਲੱਖ ਦੀ। ਕਹਿੰਦਾ ਸਿਰਫ ਇਹਨੇ ਗੱਡੀ ਤਾਂ ਕਢਾਈ ਵੀ ਹਾਂ ਮੇਰੇ ਭਰਾ ਆਉਣ ਜਾਣ ਨੂੰ ਔਖੇ ਨਾ ਹੋਣ, ਮੇਰੇ ਭਰਾ ਗੱਡੀ ਦੱਬੀ ਫਿਰਨ। ਕਹਿੰਦਾ ਭਰਾਵਾ ਮੇਰੇ ਸਾਲੇ ਹੀ ਉਹ ਗੱਡੀ ਚਲਾਉਂਦੇ ਰਹੇ, ਕਹਿੰਦਾ ਮੈਂ ਤਾਂ ਕਦੇ ਕਦੇ ਉਹ ਗੱਡੀ ਲੈ ਕੇ ਜਾਂਦਾ ਸੀ ਕਿਤੇ।
ਕਹਿੰਦਾ ਉਹ ਕਦੇ ਐਂ ਨੂੰ ਲੈ ਕੇ ਲੰਘ ਜਾਇਆ ਕਰਨ, ਕਦੇ ਐਂ ਨੂੰ ਲੰਘ ਜਾਇਆ ਕਰਨ। ਕਹਿੰਦਾ ਵੀ ਹੁਣ ਉਹੀ ਮੇਰੀ ਘਰ ਵਾਲੀ ਆ ਤੇ ਉਹੀ ਮੇਰੇ ਸਹੁਰੇ ਆ, ਜਿਹੜੇ ਹੁਣ ਸਾਡੇ ਨਾਲ ਕਹਿੰਦਾ ਬੋਲਦੇ ਵੀ ਨਹੀਂਗੇ, ਸਾਡੇ ਘਰੇ ਕਹਿੰਦਾ ਪੈਰ ਵੀ ਨਹੀਂ ਪਾਉਂਦੇ। ਤੇ ਕਹਿੰਦਾ ਮੈਂ ਹੁਣ ਆਪਦੀ ਘਰ ਵਾਲੀ ਨੂੰ ਕਹਿੰਦਾ ਹੁਣਾ ਵੀ ਹੁਣ ਦੱਸ ਵੀ ਜਵਾਕਾਂ ਜੋਗੀ ਤੂੰ ਇੱਕ ਮਰਲਾ ਜ਼ਮੀਨ ਨਹੀਂ ਛੱਡੀ ਹਨਾ, ਜੋ ਕੁਛ ਪੇਕੇ, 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 ਮੇਰੀ ਮਾਂ, ਮੇਰੇ ਭਰਾ, ਮੇਰੀਆਂ ਭਰਜਾਈਆਂ, ਤੇ ਹੁਣ ਦੱਸ ਵੀ ਤੇਰੇ ਪੇਕਿਆਂ ਨੇ ਤੇਰੇ ਨਾਲ ਕੀ ਕੁਛ ਕੀਤਾ। ਵੀ ਅੱਜ ਆਪਾਂ ਹੁਣ ਦਿਹਾੜੀ ਤੇ ਜਾਂਦੇ ਆ ਹਨਾ, ਵੀ ਮੈਂ ਸੱਜਰੀ ਕਮਾ ਕੇ ਲਿਆਉਣਾ, ਸੱਜਰੀ ਖਾਂਦੇ ਆ, ਵੀ ਹੁਣ ਤੇਰੇ ਭਰਾ ਇੱਥੇ ਵੜਦੇ ਵੀ ਨਹੀਂਗੇ। ਹੁਣ ਤਾਂ ਕਹਿੰਦਾ ਰੱਖੜੀ ਬੰਨ੍ਹਾਉਣ ਵੀ ਨਹੀਂ ਆਉਂਦੇ, ਹੁਣ ਤਾਂ ਵਰਤਨ ਵਰਤਾਈ ਕਹਿੰਦਾ ਬੰਦ ਕਰੀ ਬੈਠੇ ਆ। ਬਾਈ ਕਹਿੰਦਾ ਵੀ ਮੈਂ ਇੱਕ ਗੱਲ ਸਿੱਖ ਲਈ ਦੁਨੀਆਦਾਰੀ ਤੋਂ ਵੀ ਇੱਥੇ ਕੋਈ ਰਿਸ਼ਤੇਦਾਰ ਨਹੀਂ, ਕੋਈ ਕੁਛ ਨਹੀਂ, ਸਭ ਕੁਛ ਤੇ ਪੈਸਾ। ਜੇ ਤੁਹਾਡੇ ਘਰੇ ਪੈਸਾ ਤਾਂ ਤੁਹਾਡੇ ਸਾਰੇ ਰਿਸ਼ਤੇਦਾਰ ਤੁਹਾਡੇ ਮੋਢਿਆਂ ਤੇ ਨੱਚਣਗੇ, ਤੇ ਜਦੋਂ ਤੁਸੀਂ ਨੰਗ ਹੋ ਜਾਂਦੇ ਹੋ ਉਦੋਂ ਕੋਈ ਰਿਸ਼ਤੇਦਾਰ ਤੁਹਾਡੇ ਵਿਹੜੇ ਵੀ ਨਹੀਂ ਵੜਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਤੇ ਕਿਸੇ ਹੋਰ ਦਾ ਘਰ ਨਾ ਉਜੜੇ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।